ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿੰਨੇ ਆਪਣੇ ਕੋਲੇ ਸ਼ੇਡ ਦੇ ਨੇ?
ਸ਼ੇਡ ਸਰ ਪੰਦਰਾਂ ਸ਼ੇਡ ਦੇ ਵਿੱਚ ਕੋਈ ਵੀ ਸ਼ੇਡ ਸਿਲੈਕਟ ਕਰ ਲਓ, ਸਾਰਾ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਬ੍ਰਾਂਡਸ ਸਾਡੇ ਕੋਲ ਨੈਰੋਲਕ, ਬਿਰਲਾ, ਅਲਟਰਾ, ਨਿਪੋਨ, ਏਸ਼ੀਅਨ ਤੁਹਾਨੂੰ ਸਾਰੇ ਮਿਲਣਗੇ ਇੱਥੇ।
ਗੱਲ ਕਰੀਏ
ਰੰਗ ਸਿਲੈਕਸ਼ਨ ਸਾਰਿਆਂ ਨਾਲੋਂ ਵੱਡਾ ਮਾਇਨੇ ਰੱਖਦਾ ਸਰ ਇਹਦੇ ਵਿੱਚ, ਵੀ ਆਪਾਂ ਕਿਹੜਾ ਰੰਗ ਕਰਾ ਰਹੇ ਹਾਂ।
ਜੀ,
ਜਿੰਨਾ ਚਿਰ ਆਪਾਂ ਕੋਡਿੰਗ ਆਪਾਂ ਸਿਲੈਕਟ ਆਪਾਂ ਨੂੰ ਮੂਹਰੋਂ ਉਹ ਜਿਹੜਾ ਮਰਜ਼ੀ ਰੰਗ ਕਰਾ ਦਿਓ, ਵਧੀਆ ਨਹੀਂ ਲੱਗਣਾ। ਫਰੰਟ ਦੀ ਐਲੀਵੇਸ਼ਨ ਤੁਹਾਨੂੰ ਫੋਟੋ ਭੇਜ ਸਕਦੇ ਹੋ, ਤੁਹਾਨੂੰ ਸਾਰੀ ਐਲੀਵੇਸ਼ਨ ਤੁਹਾਡੀ ਤਿਆਰ ਕਰਕੇ ਦੇਵਾਂਗੇ।
ਉਹ ਦਿਖਾ ਦਿਓ ਮੈਨੂੰ ਇੱਕ ਵਾਰ ਵੀ ਕਿਵੇਂ ਭੇਜਦੇ।
ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਠੀਕ ਹੈ ਜੀ।
ਇਹ ਸਾਡੀ ਕੰਪਨੀ ਤੁਹਾਨੂੰ ਸਾਡੇ ਸ਼ੇਡ ਤਿਆਰ ਕਰਕੇ ਦੇਵਾਂਗੇ।
ਅੱਛਾ ਜੀ, ਆ ਇਹਦੇ ਵਿੱਚ ਪੰਜ ਆਪਸ਼ਨ ਆ ਗਈਆਂ। ਸਤਿ ਸ਼੍ਰੀ ਅਕਾਲ ਦੋਸਤੋ, ਘਰਾਂ ਦੇ ਵਿੱਚ ਆਪਾਂ ਵੱਖੋ ਵੱਖਰੇ ਰੰਗ ਕਰਾਉਣੇ ਆ। ਕਈ ਵਾਰ ਨਾ ਘਰ ਦੀ ਐਲੀਵੇਸ਼ਨ ਉਨੀ ਜ਼ਿਆਦਾ ਸੋਹਣੀ ਨਹੀਂ ਹੁੰਦੀ ਜਿੰਨੀ ਉਹਨੂੰ ਰੰਗ ਬਣਾਉਣ ਦਾ। ਰੰਗ ਦੇ ਵਿੱਚ ਕੀ ਕੀ ਖਾਸੀਅਤ ਹੈ, ਕਿਹੜੀ ਗੱਲ ਦਾ ਧਿਆਨ ਰੱਖਣਾ ਹੈ, ਕਿਹੜਾ ਆਪਾਂ ਸ਼ੇਡ ਲੈ ਸਕਦੇ ਹਾਂ, ਕਿਵੇਂ ਆਪਾਂ ਰੰਗ ਨੂੰ ਕਰਾਉਣਾ ਵੀ ਆਪਣੀ ਜਿਹੜਾ ਘਰ ਹੈ, ਆਪਣੀ ਕੋਠੀ ਹੈ, ਉਹ ਦੂਰੋਂ ਚਮਕੇ ਪਤਾ ਲੱਗੇ, ਤੇ ਹੋਰ ਬਹੁਤ ਸਾਰੀਆਂ ਬਰੀਕੀਆਂ, ਮਤਲਬ ਵੀ ਜੋ architect ਤੋਂ ਤੁਸੀਂ ਰੰਗ ਸਿਲੈਕਟ ਕੀਤਾ ਤੇ ਤੁਸੀਂ ਇੱਕ ਪੇਂਟ ਸਟੋਰ ਜਿਵੇਂ ਮਹਾਵੀਰ ਪੇਂਟ ਤੇ ਆਪਾਂ ਖੜੇ ਆ, ਇੱਥੋਂ ਵੀ ਸਿਲੈਕਟ ਕਰ ਸਕਦੇ ਹੋ। ਪੰਜ ਤੋਂ ਦਸ ਸ਼ੇਡ ਤੁਹਾਨੂੰ ਦੇ ਦੇਣਗੇ ਵੀ ਤੁਹਾਡੇ ਆਹ ਰੰਗ ਸੋਹਣਾ ਲੱਗੂਗਾ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਨਾ ਆਪਾਂ ਲੋਕੇਸ਼ਨ ਦੱਸ ਦਈਏ ਮਹਾਵੀਰ ਪੇਂਟਸ ਦੀ।
ਆਪਣੀ ਸਰ ਲੋਕੇਸ਼ਨ ਦੇ ਬੱਸ ਸਟੈਂਡ ਦੇ ਨੇੜੇ ਮਾਨਸਾ, ਪੈਟਰੋਲ ਪੰਪ ਆਪਣੇ ਬਿਲਕੁਲ ਨਾਲ ਆਪਣੇ ਰਾਮਬਾਗ ਰੋਡ ਜਾਂਦਾ, ਉੱਥੇ ਆਪਣੀ ਲੋਕੇਸ਼ਨ ਹੈ ਜੀ।
ਜੀ ਬਾਈ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿੰਨੇ ਆਪਣੇ ਕੋਲੇ ਸ਼ੇਡ ਦੇ ਨੇ?
ਸ਼ੇਡ ਸਰ ਪੰਦਰਾਂ ਸ਼ੇਡ ਦੇ ਵਿੱਚ ਕੋਈ ਵੀ ਸ਼ੇਡ ਸਿਲੈਕਟ ਕਰ ਲਓ, ਸਾਰਾ ਤੁਹਾਨੂੰ ਤਿਆਰ ਕਰਕੇ ਦੇਵਾਂਗੇ।
ਪੰਦਰਾਂ ਸੌ ਤਰ੍ਹਾਂ ਦਾ ਆਪਾਂ ਰੰਗ ਕਰਾ ਸਕਦੇ ਹਾਂ, ਮਤਲਬ ਇੱਕ ਕੋਠੀ ਤੇ ਜੇ ਸੋਚਣ ਲੱਗੇ ਜੇ ਬੰਦਾ ਵੀ ਪੰਦਰਾਂ ਸੌ ਡਿਜ਼ਾਈਨ।
ਹਾਂਜੀ, ਪੰਦਰਾਂ ਸੌ ਸ਼ੇਡ ਹੈ ਬਿਲਕੁਲ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਬਈ ਇਹ ਆ ਗਏ ਆਪਣੇ ਸ਼ੇਡ ਹਨਾ, ਤੇ ਇਸ ਤੋਂ ਬਾਅਦ ਵੀ ਕਿਹੜੇ ਕਿਹੜੇ ਬ੍ਰਾਂਡ ਆ ਗਏ ਜਿਵੇਂ ਆਪਾਂ ਗੱਲ ਕਰੀਏ।
ਹਾਂਜੀ, ਬ੍ਰਾਂਡਸ ਸਾਡੇ ਕੋਲ ਨੈਰੋਲਕ, ਬਿਰਲਾ, ਅਲਟਰਾ, ਨਿਪੋਨ, ਏਸ਼ੀਅਨ ਤੁਹਾਨੂੰ ਸਾਰੇ ਮਿਲਣਗੇ ਇੱਥੇ।
ਠੀਕ ਹੈ ਜੀ।
ਹਾਂਜੀ,
ਮਤਲਬ ਜਿਹੜਾ ਮੂੰਹੋਂ ਬ੍ਰਾਂਡ ਬੋਲਤਾ, ਕਲਰ ਤਾਂ ਉਸ ਤੋਂ ਬਾਅਦ ਦੀ ਗੱਲ ਹੈ, ਉਹ ਸਾਰੇ ਆਪਣੇ ਕੋਲੇ ਅਵੇਲੇਬਲ ਨੇ ਜੀ।
ਤੁਹਾਨੂੰ ਸਾਰੇ ਇੱਥੇ ਅਵੇਲੇਬਲ। ਹਾਂਜੀ, ਅਵੇਲੇਬਲ ਨੇ।
ਬਈ ਜੇ ਹੁਣ ਗੱਲ ਕਰੀਏ, ਜਿਵੇਂ ਰੰਗ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਹੈ, ਲੋਕ ਸ਼ੋਰੇ ਸਲਾਬ ਕਰਕੇ ਨਾ ਇੱਕ ਟਾਈਮ ਤੇ ਪਿੱਛੇ ਜੇ ਹਟਣ ਲੱਗ ਗਏ, ਪਰ ਐਲੀਵੇਸ਼ਨ ਓਨਾ ਚਿਰ ਸੋਹਣਾ ਹੀ ਲੱਗਦਾ ਜਿੰਨਾ ਚਿਰ ਰੰਗ ਨਾ ਕਰਾਈਏ, ਤੇ ਕਰਵਾਉਣਾ ਵੀ ਪੈਂਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਅੱਜ ਕੱਲ੍ਹ ਉਹ ਇਹ ਚਲੋ ਬਲੋਕਾਂ ਨਾਲ ਕੋਠੀ ਪਾਉਣ ਲੱਗ ਗਏ ਲੋਕ, ਕੋਈ ਫਲਾਈ ਐਸ਼ ਬ੍ਰਿਕ ਨਾਲ ਪਾਉਣ ਲੱਗ ਗਏ, ਜਾਂ ਹੋਰ ਤਰ੍ਹਾਂ ਦੇ ਜਿੰਨੇ ਵੀ ਉਹਨੂੰ ਪ੍ਰਬੰਧ ਕਰਨ ਲੱਗ ਗਏ ਵੀ ਰੰਗ ਤਾਂ ਕਰਾਉਣਾ ਹੀ ਕਰਾਉਣਾ।
ਹਾਂਜੀ,
ਹੁਣ ਜੇ ਗੱਲ ਕਰੀਏ ਵੀ ਰੰਗ ਸਿਲੈਕਟ ਕਰਨ ਵੇਲੇ ਕਿਹੜਾ ਧਿਆਨ ਰੱਖਣਾ ਚਾਹੀਦਾ ਵੀ ਆਪਣਾ ਘਰ ਸੋਹਣਾ ਲੱਗੇ, ਜਿਹੋ ਜਿਹਾ ਆਪਣਾ ਐਟਮੋਸਫੇਅਰ ਆ?
ਐਕਚੁਅਲੀ ਸਰ ਗੱਲ ਕੀ ਹੈ, ਸ਼ੋਰਾ ਸਲਾਬ ਦੇਖੋ ਪੱਕਾ ਹੱਲ ਹੈ ਨਹੀਂ, ਪਰ ਜੇ ਗੱਲ ਕੀ ਜੇ ਆਪਣਾ ਪੇਂਟਰ ਸਹੀ ਗਾਈਡ ਕਰੇ ਤੇ ਸਾਡੇ ਸਾਡੇ ਤੋਂ ਆ ਕੇ ਗਾਈਡੈਂਸ ਲਓ, ਤੁਹਾਨੂੰ ਅਸੀਂ ਪੱਕਾ ਵੀ ਕੁਛ ਟਾਈਮ ਲਈ ਆਪਾਂ ਉਹ ਤੁਹਾਨੂੰ ਪੱਕਾ ਹੱਲ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ।
ਕੁਛ ਸਿਰਫ ਥੋੜ੍ਹੀਆਂ ਗਾਈਡਲਾਈਨ ਉਹ ਧਿਆਨ ਰੱਖਣਾ, ਪੇਂਟਰ ਭਾਈ ਨੂੰ ਧਿਆਨ ਰੱਖਣਾ ਪਊ। ਦੇਖੋ ਆਪਾਂ ਨੂੰ ਕੋਈ ਸਾਡੇ ਤੋਂ ਆ ਕੇ ਸਲਾਹ ਲੈ ਸਕਦੇ ਹੋ ਤੁਸੀਂ, ਅਸੀਂ ਤੁਹਾਨੂੰ ਦੱਸਦਾ ਵੀ ਕਿਵੇਂ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਬਈ ਜਿਵੇਂ ਆਪਣੇ ਮੌਸਮ ਦੇ ਅਨੁਸਾਰ ਜੇ ਦੇਖੀਏ ਨਾ ਵੀ ਕੋਠੀ, ਕੋਈ ਕੋਠੀ ਦੂਰੋਂ ਐ ਚੌਂਕਦੀ ਹੁੰਦੀ ਆ, ਉਹ ਰੰਗ ਦੀ ਕਮਾਲ ਹੁੰਦਾ ਕਿ ਉਹ ਰੰਗ ਦੀ ਸਿਲੈਕਸ਼ਨ ਦਾ ਕਮਾਲ ਹੁੰਦਾ?
ਹੂੰ ਰੰਗ ਸਿਲੈਕਸ਼ਨ ਸਾਰਿਆਂ ਨਾਲੋਂ ਵੱਡਾ ਮਾਇਨੇ ਰੱਖਦਾ ਸਰ ਇਹਦੇ ਵਿੱਚ, ਵੀ ਆਪਾਂ ਕਿਹੜਾ ਰੰਗ ਕਰਾ ਰਹੇ ਹਾਂ।
ਜੀ।
ਜਿੰਨਾ ਚਿਰ ਆਪਾਂ ਕੋਡਿੰਗ ਆਪਾਂ ਸਿਲੈਕਟ ਆਪਾਂ ਨੂੰ ਮੂਹਰੋਂ ਉਹ ਜਿਹੜਾ ਮਰਜ਼ੀ ਰੰਗ ਕਰਾ ਦਿਓ, ਵਧੀਆ ਨਹੀਂ ਲੱਗਣਾ।
ਠੀਕ ਹੈ ਜੀ,
ਰੰਗ ਸਿਲੈਕਸ਼ਨ ਸਾਰਿਆਂ ਨਾਲੋਂ ਵੱਡਾ ਇਸ ਤੋਂ।
ਠੀਕ ਹੈ। ਮੰਨ ਲਓ ਜੇ ਆਪਾਂ ਇੱਕ ਆ ਗ੍ਰੀਨ ਜੇ ਵਾਂਗੂ ਦੇਖ ਲਈਏ ਵੀ ਹੁਣ ਇਹ 'ਚ ਵੀ ਐਂ ਲਾ ਲਓ ਤੁਸੀਂ, ਇੱਕ 'ਚ ਪੂਰਾ ਪਿਓਰ ਗ੍ਰੀਨ ਆ ਗਿਆ, ਫਿੱਕੇ ਤੋਂ ਫਿੱਕਾ ਵੀ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਜਿਹੜੀ ਚੀਜ਼।
ਹਾਂਜੀ
ਹੁਣ ਬਈ ਚਲੋ ਮੈਂ ਸਿਲੈਕਟ ਕਰ ਲਿਆ ਇਹ ਰੰਗ, ਮੈਂ ਇੱਕ ਇਹ ਕਰ ਲਿਆ, ਇੱਕ ਇੱਧਰੋਂ ਕੋਈ ਹੋਰ ਕਰ ਲਿਆ, ਇਹਦਾ ਵੀ ਤੁਸੀਂ ਕਿਵੇਂ ਆਪਸ਼ਨ ਦਿੰਦੇ ਹੋ ਮੇਰੀ ਕੋਠੀ 'ਚ ਕਿਵੇਂ ਲੱਗੂਗਾ?
ਹਾਂਜੀ ਹਾਂਜੀ
ਪਹਿਲਾਂ ਵੀ ਦੱਸ ਦਿੰਦੇ,
ਇਹ ਸਰ ਤੁਹਾਨੂੰ ਸਾਰੀ ਫਰੰਟ ਦੀ ਐਲੀਵੇਸ਼ਨ ਤੁਹਾਨੂੰ ਫੋਟੋ ਭੇਜ ਸਕਦੇ ਹੋ, ਤੁਹਾਨੂੰ ਸਾਰੀ ਐਲੀਵੇਸ਼ਨ ਤੁਹਾਡੀ ਤਿਆਰ ਕਰਕੇ ਦੇਵਾਂਗੇ।
ਉਹ ਦਿਖਾ ਦਿਓ ਮੈਨੂੰ ਇੱਕ ਵਾਰ ਵੀ ਕਿਵੇਂ ਭੇਜਦੇ।
ਮੈਂ ਤੁਹਾਨੂੰ ਦਿਖਾ ਦਿੰਦਾ।
ਮਤਲਬ ਦੋਸਤੋ, ਇੱਕ ਸਭ ਤੋਂ ਵੱਡੀ ਗੱਲ ਹੈ ਨਾ, ਪੱਚੀ ਸਾਲ ਪੁਰਾਣਾ ਤਜਰਬਾ ਬਾਈ ਹੋਰਾਂ ਦਾ, ਪਰ ਇੱਕ ਜੋ ਵੀ ਅੱਜ ਦੇ ਟੈਕਨੋਲੋਜੀ ਵਿੱਚ ਚੀਜ਼ ਚੱਲਦੀ ਆ, ਤੁਸੀਂ ਐਲੀਵੇਸ਼ਨ ਦੀ ਫੋਟੋ ਭੇਜ ਦਿਓ ਬਾਈ ਹੋਰਾਂ ਨੂੰ, ਉਹ ਫੋਟੋ ਦੇ ਹਿਸਾਬ ਨਾਲ ਤੁਹਾਨੂੰ ਪੰਜ ਤੋਂ ਸੱਤ ਡਿਜ਼ਾਈਨ ਦੱਸ ਦੇਣਗੇ ਵੀ ਕਿਹੜਾ ਰੰਗ ਇਹ 'ਤੇ ਸੋਹਣਾ ਲੱਗੂਗਾ। ਜਿਵੇਂ ਕਿ ਹੁਣ ਬਾਈ ਹੋਰਾਂ ਨੇ ਇੱਕ ਕੋਠੀ ਦਾ ਜਿਵੇਂ ਹੁਣ,
ਜਿਵੇਂ ਸਾਨੂੰ ਐਲੀਵੇਸ਼ਨ ਦੀ ਫੋਟੋ ਭੇਜਤੀ ਸਾਨੂੰ ਇਹ, ਇਹ ਸਾਡੀ ਕੰਪਨੀ ਤੁਹਾਨੂੰ ਸਾਡੇ ਸ਼ੇਡ ਤਿਆਰ ਕਰਕੇ ਦੇਵਾਂਗੇ।
ਠੀਕ ਹੈ ਜੀ, ਅੱਛਾ ਜੀ, ਆ ਇਹਦੇ ਵਿੱਚ ਪੰਜ ਆਪਸ਼ਨ ਆ ਗਈਆਂ। ਠੀਕ ਹੈ ਜੀ,
ਤੁਹਾਨੂੰ ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਤਿਆਰ ਕਰਾ ਸਕਦੇ ਹੋ। ਤੁਹਾਨੂੰ ਇੱਕ ਪਹਿਲਾਂ ਦਾ ਪ੍ਰੀਵਿਊ ਮਿਲ ਜੂਗਾ ਵੀ ਸਾਡਾ ਘਰ ਕਿਵੇਂ ਲੱਗੂ ਰੰਗ ਹੋ ਕੇ।
ਘਰ ਕਿਵੇਂ ਲੱਗੂਗਾ, ਇਹ ਵੀ ਬਹੁਤ ਵੱਡੀ ਗੱਲ ਹੈ ਨਾ।
ਹਾਂਜੀ,
ਕਈ ਵਾਰ ਆਪਾਂ ਇੱਕ ਦੂਸਰੇ ਨੂੰ ਦੇਖ ਕੇ ਵੀ ਯਾਰ ਜਿਹਦਾ ਜਿਹੜਾ ਰੰਗ ਉਹ ਤੇ ਹੋਇਆ ਮੇਰੇ ਉਹ ਕਰ ਦੋ, ਬਾਅਦ ਚ ਉਹ ਚੀਜ਼ ਸੋਹਣੀ ਨਹੀਂ ਲੱਗਦੀ।
ਬਿਲਕੁਲ। ਤੁਹਾਨੂੰ ਆਪਦਾ ਘਰ ਤੁਹਾਨੂੰ ਪਤਾ ਲੱਗ ਜੂ ਪਹਿਲਾਂ ਰੰਗ ਹੋਣ ਤੋਂ ਪਹਿਲਾਂ ਸਾਡਾ ਰੰਗ ਕਰਾ ਕੇ ਕਿਵੇਂ ਲੱਗ ਰਿਹਾ ਸਾਡਾ।
ਕਿਆ ਬਾਤ ਹੈ ਜੀ। ਬਈ ਇਹ ਤਾਂ ਹੋ ਗਈ ਟੈਕਨੋਲੋਜੀ ਦੀ ਗੱਲ। ਹੁਣ ਬਹੁਤ ਸਾਰੇ ਮਿੱਤਰਾਂ ਨੂੰ ਮੇਰੇ ਵਾਂਗੂ ਪਤਾ ਹੀ ਨਹੀਂ ਹੋਣਾ ਵੀ ਜਿਵੇਂ ਇਸ ਤਾਂ ਲਾਲ ਡੱਬਾ ਦੇਖ ਲਿਆ ਵਿੱਚ ਲਾਲ ਰੰਗ ਹੈ, ਹਰਾ ਦੇਖ ਲਿਆ ਹਰਾ ਰੰਗ ਹੈ, ਇਹ ਰੰਗ ਕਹਿੰਦੇ ਮਸ਼ੀਨ ਬਣਾਉਂਦੀ ਹੈ ਸਾਰੇ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਰ, ਬਿਲਕੁਲ।
ਇਹ ਬਈ ਕਿਵੇਂ ਹੁੰਦਾ ਸਿਸਟਮ?
ਇਸ ਤਰ੍ਹਾਂ ਆਪਾਂ ਮਸ਼ੀਨ 'ਚੋਂ ਕੋਡ ਨੰਬਰ ਸਾਰਾ ਕੰਪਨੀ ਦਾ ਐਪ ਹੁੰਦਾ, ਉਹਦਾ ਬਸ ਕੋਡ ਭਰ ਕੇ ਆਪਾਂ ਬਣਾ ਸਕਦੇ ਹਾਂ। ਜਿਵੇਂ ਉੱਥੇ ਮੰਨ ਲਓ ਆਪਾਂ ਤਿੰਨ ਗ੍ਰੇ ਰੰਗ ਬਣਾ ਰਹੇ ਹਾਂ ਇਸ ਤੇ ਆਪਾਂ, ਉਹ ਤੁਹਾਨੂੰ ਬਣ ਕੇ ਪਤਾ ਲੱਗ ਜੂਗਾ ਵੀ ਕਿਵੇਂ ਬਣ ਰਿਹਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਹੁਣ ਬਈ ਆਉਂਦਾ ਜਿਹੜਾ ਡੱਬਾ ਉਹ ਸਾਰਾ ਵਾਈਟ ਦੇ ਵਿੱਚ ਹੀ ਆਉਂਦਾ।
ਨਹੀਂ ਸਰ, ਅਲੱਗ ਅਲੱਗ ਸ਼ੇਡ ਹੁੰਦੇ ਆ, ਬੇਸ ਨੰਬਰ ਹੁੰਦੇ ਆ ਹਰ ਇੱਕ ਦੇ, ਇੱਕ ਤੋਂ ਲੈ ਕੇ ਦਸ ਤੱਕ ਕੰਪਨੀ ਦੇ ਬੇਸ ਹੁੰਦੇ ਆ।
ਠੀਕ ਹੈ ਜੀ।
ਜਿਹੜਾ ਕੰਪਨੀ ਕੰਪਿਊਟਰ ਦੱਸੂ ਬੇਸ, ਉਹੀ ਰੰਗ 'ਚ ਤਿਆਰ ਹੋਣਾ।
ਲਓ ਵੀ ਦੋਸਤੋ, ਜਿਹੜਾ ਬੇਸ ਆ ਉਹ ਵਾਈਟ ਚ ਆਉਂਦਾ ਜ਼ਿਆਦਾ, ਤੇ ਜਿਹੜਾ ਵੀ ਹੁਣ ਬਾਈ ਨੇ ਜਿਵੇਂ ਗ੍ਰੇ ਦੀ ਆਪਸ਼ਨ ਦਿੱਤੀ ਆਪਾਂ।
ਜਿਵੇਂ ਕੋਲ ਹਾਂਜੀ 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 ਹਾਂਜੀ, ਗ੍ਰੇ ਦਿੱਤੀ ਹੈ ਹੁਣ ਆਪਾਂ।
ਠੀਕ ਹੈ ਜੀ। ਇਹ ਬਈ ਫਿਰ ਇਹ ਤਾਂ ਮਤਲਬ ਵੀ ਸਕਿੰਟਾਂ 'ਚ ਹੀ ਬਣਾ ਦਿੰਦੇ ਹੋਣੀ ਹੈ।
ਹਾਂਜੀ ਸਰ, ਤੀਹ ਸਕਿੰਟ ਲੱਗਦੇ ਨੇ ਇੱਕ ਸ਼ੇਡ ਬਣਨ ਤੋਂ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜੀ ਚੀਜ਼ ਤੁਸੀਂ ਸਿਲੈਕਟ ਕਰ ਲਈ, ਇੱਕ ਚੀਜ਼ ਦਾ ਹੋਰ ਆਈਡੀਆ ਹੁੰਦਾ ਬਈ, ਕਈ ਵਾਰ ਨਾ ਕਿਸੇ ਨੇ ਦੇਖਿਆ ਹੁੰਦਾ ਵੀ ਆਹ ਰੰਗ ਚਾਹੀਦਾ, ਜੇ ਤੁਹਾਨੂੰ ਫੋਟੋ ਭੇਜਤੀ ਬਈ ਉਹ ਤੋਂ ਸਿਲੈਕਟ ਕਰ ਦਿੰਦੇ ਤੁਸੀਂ ਵੀ ਆਹ ਰੰਗ।
ਹਾਂਜੀ ਹਾਂਜੀ ਸਰ, ਬਿਲਕੁਲ, ਕੋਈ ਇਹਦੀ ਕੋਈ ਕੋਈ ਦਿੱਕਤ ਨਹੀਂ ਹੈ ਜੀ।
ਮੈਨੂੰ ਕਾਫੀ ਮੈਸੇਜ ਆਉਂਦੇ ਆ ਬਈ ਸਾਨੂੰ ਆਹ ਕੋਠੀ ਦਾ ਕੋਡ ਨਹੀਂ ਪਤਾ ਲੱਗਿਆ ਕਿਹੜਾ ਹੈਗਾ, ਮਤਲਬ ਤੁਹਾਨੂੰ ਫੋਟੋ ਭੇਜਤੀ ਤੁਸੀਂ ਦੱਸ ਦੋਗੇ ਵੀ ਆਹ ਕੋਡ ਹੈਗਾ।
ਹੂੰ ਤੁਸੀਂ ਹੁਣ ਤੁਹਾਨੂੰ ਸਾਰਾ ਕਰਕੇ ਦੇਵਾਂਗੇ ਸਰ ਅਸੀਂ, ਤੁਹਾਨੂੰ ਪ੍ਰੂਵ ਸਾਰਾ ਕਰਕੇ ਦੇਵਾਂਗੇ, ਤੁਹਾਨੂੰ ਸਾਰਾ ਕੋਡ ਜੋ ਵੀ ਚਾਹੀਦਾ ਅਸੀਂ ਆਪਦੇ ਨੂੰ ਤੁਹਾਨੂੰ ਫੁੱਲ ਫੁੱਲ ਗਾਈਡੈਂਸ ਦੇਵਾਂਗੇ ਜੀ, ਜਿੰਨੀ ਸਾਡੇ ਕੋਲ ਹੋ ਸਕੇ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਤੇ ਬਾਈ ਹੁਣ ਜੇ ਗੱਲ ਕਰੀਏ, ਸਾਰੇ ਤਰ੍ਹਾਂ ਦਾ ਪੇਂਟ ਆਪਣੇ ਕੋਲੇ ਪਿਆ ਹੈਗਾ।
ਹਾਂਜੀ
ਹੁਣ ਗੱਲ ਆ ਜਾਂਦੀ ਇਸ ਤੋਂ ਬਾਅਦ ਰੇਟ ਦੀ। ਬਾਈ ਰੇਟ ਜੇ ਮਾਰਕੀਟ ਨਾਲ ਗੱਲ ਕੰਪੈਰੀਜ਼ਨ ਕਰੀਏ, ਕਿਉਂਕਿ ਚਲੋ ਟੈਕਨੀਕ ਤੇ ਸ਼ੇਡ ਦਾ ਆਪਣੇ ਕੋਲ ਸਾਰੇ ਨੇ ਪੰਦਰਾਂ ਸੌ ਤੱਕ ਦਾ ਆਪਾਂ ਕਲਰ ਲਈ ਬੈਠੇ ਆ, ਪਰ ਰੇਟ ਦਾ ਵੀ ਜੇ ਮਾਰਕੀਟ ਨਾਲ ਗੱਲ ਕੰਪੈਰੀਜ਼ਨ।
ਹਾਂਜੀ, ਹੂੰ ਬਿਲਕੁਲ, ਹੂੰ ਹੂੰ ਰੇਟ ਤਾਂ ਸਾਡੇ ਫੁੱਲ ਗਾਰੰਟੀ, ਜਿੱਥੇ ਮਰਜ਼ੀ ਟਰਾਈ ਮਾਰ ਕੇ ਫਿਰ ਸਾਡੇ ਕੋਲ ਆਓ। ਜੇ ਕਿਤੇ ਸਾਡਾ ਰੇਟ ਦਾ ਫਰਕ ਨਿਕਲਦਾ, ਸਾਡੀ ਗਾਰੰਟੀ ਹੈ ਜੀ, ਕਿਤੇ ਕੋਈ ਗਾਰੰਟੀ ਫਰਕ ਨਹੀਂ ਮਿਲੂਗਾ।
ਠੀਕ ਹੈ ਜੀ, ਮਾਰਕੀਟ ਜ਼ਿਆਦਾ ਚੈੱਕ ਕਰਕੇ ਆ ਜਾਓ ਸਿੱਧਾ।
ਚੈੱਕ ਕਰਕੇ ਆਓ ਸਾਡੇ ਕੋਲ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਬਈ ਇਸ ਤੋਂ ਇਲਾਵਾ ਰੰਗ ਤੋਂ ਇਲਾਵਾ ਵਾਲ ਪੱਟੀ, ਉਹ ਸਾਰੇ ਪ੍ਰੋਡਕਟ ਆਪਣੇ ਕੋਲ?
ਟੋਟਲੀ ਸਰ, ਪੀਯੂ ਪਾਲਿਸ਼ ਤੋਂ ਲੈ ਕੇ ਵਾਲ ਪੁੱਟੀ ਤੋਂ ਲੈ ਕੇ ਹਰ ਇੱਕ ਚੀਜ਼ ਤੁਹਾਨੂੰ ਪੇਂਟ ਦੇ ਵਿੱਚ ਜੋ ਵੀ ਆਈਟਮ ਲੋੜ ਪਊ, ਤੁਹਾਨੂੰ ਹਰ ਇੱਕ ਚੀਜ਼ ਸਾਡੇ ਅਵੇਲੇਬਲ ਮਿਲੂ।
ਠੀਕ ਹੈ ਜੀ। ਤੇ ਜਿਹੜੇ ਮਿੱਤਰ ਆਪਣੀ ਵੀਡੀਓ ਦੇਖ ਕੇ ਆਉਣਗੇ ਉਹਨਾਂ ਨੂੰ ਦਿਓਗੇ ਬਾਈ ਕੋਈ ਡਿਸਕਾਊਂਟ?
ਫੁੱਲ ਡਿਸਕਾਊਂਟ ਤੁਹਾਡਾ ਆ ਕੇ ਜਿੰਨਾ ਹੋਰ ਨਾ ਮਾਨਤਾਨ ਰੱਖਾਂਗੇ ਤੁਹਾਡੇ, ਜਿਹੜਾ ਵੀਡੀਓ ਦੇਖ ਕੇ ਆਉਣਗੇ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਅਖੀਰ ਤੇ ਨਾ ਨੰਬਰ ਦੋਸਤੋ ਬਾਈ ਉਹਨਾਂ ਦਾ ਸਕਰੀਨ ਤੇ ਚੱਲਦਾ, ਕਿਹੜੀਆਂ ਥੋੜਾ ਜਿਹਾ ਕੋਈ ਧਿਆਨਯੋਗ ਗੱਲਾਂ ਜਦੋਂ ਆਪਾਂ ਰੰਗ ਕਰਾ ਰਹੇ ਹਾਂ, ਕੋਈ ਹੁੰਦਾ ਵੀ ਚਲ ਉਹ ਸਾਰਾ ਪੇਂਟਰ ਹੀ ਦੱਸੂਗਾ ਆਪਾਂ ਨੂੰ।
ਸੋ ਥੋੜਾ ਜ਼ਿਆਦਾ ਚੀਜ਼ ਤਾਂ ਪੇਂਟਰ ਗਾਈਡ ਕਰ ਸਕਦਾ, ਜਿੰਨਾ ਚਿਰ ਆਪਾਂ ਘਰ ਨਹੀਂ ਦੇਖਦੇ ਓਨਾ ਚਿਰ ਆਪਾਂ ਗਾਈਡ ਨਹੀਂ ਕਰ ਸਕਦੇ। ਪਹਿਲਾਂ ਕੀ ਹੈ ਇੱਥੇ, ਕੀ ਪ੍ਰਾਈਮਰ ਹੋਇਆ, ਬਿਲਕੁਲ ਕੋਰਾ ਘਰ ਹੈ ਕਿਵੇਂ, ਉਹ ਚੀਜ਼ ਤੇ ਸਾਰਾ ਡਿਪੈਂਡ ਕਰਦਾ ਵੀ ਨੀਚੇ ਸਲਾਬ ਸ਼ੋਰ ਹੈਗਾ ਨਹੀਂ ਹੈਗਾ, ਜਿੰਨਾ ਵੀ ਹੈ ਉਹ ਪਹਿਲਾਂ ਪੇਂਟਰ ਆਪਾਂ ਨੂੰ ਪੇਂਟਰ ਤੋਂ ਗਾਈਡ ਲੈ ਲਓ, ਫਿਰ ਮੁੜ ਕੇ ਸਾਡੇ ਕੋਲ ਆਓ, ਤੁਹਾਨੂੰ ਸਾਰਾ ਅਸੀਂ ਕਰਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਈ ਕਈ ਵਾਰ ਕਿਸੇ ਕਈ ਮਿੱਤਰ ਮੇਰੇ ਬਾਹਰੋਂ ਜੁੜੇ ਹੋਏ ਜਿਹੜੇ, ਉਹ ਕਹਿੰਦੇ ਸਾਡੇ ਕੋਲ ਪੇਂਟਰ ਹੀ ਨਹੀਂ ਹੈਗਾ, ਉਹ ਟੀਮ ਵੀ ਤੁਸੀਂ ਪ੍ਰੋਵਾਈਡ ਕਰ ਦਿੰਦੇ?
ਹਾਂਜੀ ਸਰ, ਸਾਡੀ ਫੁੱਲ ਟੀਮ ਆ ਸਾਡੇ ਕੋਲ, ਪੇਂਟਰ ਸਾਡੀ ਫੁੱਲ ਜ਼ਿੰਮੇਵਾਰੀ ਹੋਊ ਜਿਹੜਾ ਬੰਦਾ ਤੁਹਾਡੇ ਕੋਲ ਪੰਗ ਕਰਾਊ,
ਮਤਲਬ ਜਿਹੜਾ ਤਾਂ ਤੁਸੀਂ ਆਪ ਦੇ ਕੋਲੋਂ ਭੇਜਤਾ ਉਹਦੀ ਵੀ ਗਰੰਟੀ ਹੋਊ ਇੱਕ ਤਰ੍ਹਾਂ।
ਪੂਰੀ ਕੋਲ ਗਾਰੰਟੀ ਸਾਡੀ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਨਵੇਂ ਜ਼ਮਾਨੇ 'ਚ ਮਤਲਬ ਰੰਗ ਬਾਰੇ ਵੀ ਜਿਵੇਂ ਤੁਸੀਂ ਕੁਝ ਦੇਖਣਾ ਹੈ, ਉਹ ਟੈਕਨੀਕ ਸਾਰੀਆਂ ਬਾਈ ਨੇ ਦੱਸਿਆ, ਮੋਬਾਈਲ ਨਾਲ ਵੀ ਚੈੱਕ ਕਰ ਸਕਦੇ ਹੋ। ਦੂਜਾ ਜਿਹੜੀ ਮਸ਼ੀਨ ਤੇ ਤੁਸੀਂ ਜੋ ਬੋਲਤਾ ਪੰਦਰਾਂ ਸੌ ਸ਼ੇਡ ਚੋਂ, ਉਹੀ ਰੰਗ ਬਾਈ ਉਹਨਾਂ ਦੀ ਦੁਕਾਨ ਦੇ ਵਿੱਚ ਨਾਲ ਦੀ ਨਾਲ ਬਣ ਕੇ ਤੁਹਾਨੂੰ ਹਾਜ਼ਰ ਹੋ ਜਾਣਾ। ਤੇ ਤੀਜੀ ਗੱਲ, ਜੇ ਟੀਮ ਤੁਹਾਨੂੰ ਨਹੀਂ ਮਿਲ ਰਹੀ ਤਾਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਰੰਗ ਤੇ ਟੀਮ ਦੀ ਜ਼ਿੰਮੇਵਾਰੀ, ਰੰਗ ਕਰਨ ਦੀ ਜ਼ਿੰਮੇਵਾਰੀ ਬਾਈ ਉਹਨਾਂ ਕਹਿੰਦਾ ਸਾਡਾ ਜਮਾ ਤਸੱਲੀ ਬਖਸ਼ ਕੰਮ ਹੋਊਗਾ। ਤੇ ਰੇਟ ਬਾਈ ਨੇ ਦੱਸ ਹੀ ਦਿੱਤਾ ਜੀ, ਮਾਰਕੀਟ 'ਚ ਕਿਤੋਂ ਮਰਜ਼ੀ ਚੈੱਕ ਕਰ ਲਿਓ, ਰੇਟ ਸਾਡੇ ਬਿਲਕੁਲ ਜੈਨੂਅਨ ਮਿਲਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕੋਈ ਵੀ ਹੋਰ ਸਵਾਲ ਰਹਿ ਗਿਆ ਕਮੈਂਟ ਕਰਿਓ, ਬਾਈ ਹੋਰੀ ਕਮੈਂਟਾਂ 'ਚ ਵੀ ਰਿਪਲਾਈ ਕਰ ਦੇਣਗੇ। ਧੰਨਵਾਦ ਦੋਸਤੋ।